ਕੀ ਨਾਮ ਦੇ ਭਾਜੀ ਬਲਵੀਰ ਕੁਮਾਰ ਬਲਵੀਰ ਜੀ ਕਿੱਦਾਂ ਦੇਖਦੇ ਹੋ ਕਿ ਜਿਹੜੀ ਸਾਰਾ ਸਾਜੋ ਸਾਮਾਨ ਚੁੱਕ ਕੇ ਸਰਕਾਰੀ ਅਧਿਕਾਰੀ ਤੁਹਾਡੇ ਦਰਵਾਜ਼ਾ ਆਗੇ ਨੇ ਕੀ ਕਹਿਣਾ ਚਾਹਦੇ ਹੋ ਬਹੁਤ ਵਧੀਆ ਭਰਾਲਾ ਮਾਲ ਕੋ ਇਦਾਂ ਦਿਹਾੜੀਆਂ ਤੋਰ ਤੋਰ ਕੇ ਕੰਮ ਹੁੰਦਾ ਸੀ ਚਲੋ ਇਹ ਹੁਣ ਇੱਕ ਜੱਕ ਦਾ ਕੰਮ ਹੋ ਰਿਹਾ ਵਧੀਆ ਭਰਾਲਾ ਵਾ ਕਿੰਨੇ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਇਹਦੇ ਵਿੱਚ ਦਿੱਤੀਆਂ ਜਾ 44 44 ਸਕੀਮਾਂ ਸੰਤੁਸ਼ਟੋ ਸਰਕਾਰ ਕੋਲੋਂ ਕਿੱਦਾਂ ਦੇਖਦੇ ਹੋ ਕਿ ਅੱਗੇ ਕਦੀ ਹੋਇਆ ਕਰੀਏ ਇਦਾਂ ਨਹੀਂ ਵਧੀਆ ਭਰਾਲਾ ਅੱਗੇ ਅੱਗੇ ਨਹੀਂ ਦੇਖਿਆ ਅੱਗੇ ਕਦੀ ਹੋਇਆ ਨਾ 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 ਫਸਟ ਟਾਈਮ ਹੈ ਤੋ ਵਧੀਆ ਲੱਗਦਾ ਬਹੁਤ ਵਧੀਆ ਲੋਕਾਂ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਕਹ ਰਹੇ ਆ ਕਿ ਜੇ ਸਰਕਾਰ ਵਧੀਆ ਕੰਮ ਕਰਦੀ ਤੇ ਤੂੰ ਸੱਤ ਹੋਏਗਾ ਕਿ ਫਿਰ ਦੁਬਾਰਾ ਤੂੰ ਆਵੇਂ ਸਰ ਕੀ ਨਾਮ ਮੇਰਾ ਨਾਮ ਪਰਮਦੇਵ ਸਿੰਘ ਐਸਡੀ ਅਮਨਿਸਪਲ ਕਾਰਪੋਰੇਸ਼ਨ ਬਟਾਲਾ ਸੋ ਐਸਡੀ ਸਰ ਕਿੱਦਾਂ ਦੇਖਦੇ ਹੋ ਕਿ ਸਾਰਾ ਸਾਜੋ ਸਮਾਨ ਚੁੱਕ ਕੇ ਸਰਕਾਰ ਵੱਲੋਂ ਜਿਹੜੀਆਂ ਨੇ ਕਿੰਨੀਆਂ ਸਕੀਮਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਲੋਕਾਂ ਦੇ ਦਵਾਰ ਪਹੁੰਚ ਲਓ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਜੀ ਸਰਕਾਰ ਵੱਲੋਂ ਟੋਟਲ 43 ਸਕੀਮਾਂ ਦਾ ਲਾਭ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਹਰ ਇੱਕਲੇ ਮਹੱਲੇ ਦੇ ਵਿੱਚ ਜਾ ਕੇ ਲੋਕਾਂ ਨੂੰ ਸਕੀਮਾਂ ਦਾ ਲਾਭ ਦੇ ਦਿੱਤਾ ਜਾ ਰਿਹਾ ਇਹਦੇ ਵਿੱਚ ਇਦਾਂ ਹਰ ਵਾਰਡ ਦੇ ਵਿੱਚ ਹਰ ਵਾਰਡ ਦੇ ਵਿੱਚ ਡੇਲੀ ਇੱਕ ਕੈਂਪ ਲਗਾਇਆ ਜਾ ਰਿਹਾ ਜਿੱਦਾਂ ਹੁਣ ਅੱਜ ਇਸ ਵਾਰਡ ਦੇ ਵਿੱਚ ਲੱਗਾ ਕੱਲ ਸਾਡੀ ਲਾਗੇ ਵਾਲੀ ਜਿਹੜੀ ਵਾਰਡ ਆ ਉਹ 3 ਨੰਬਰ ਵਿੱਚ ਲਗਾਇਆ ਜਾ ਰਿਹਾ ਅਸੀਂ ਇੱਥੇ ਲੋਕਾਂ ਨਾਲ ਵੀ ਗਾਇਰ ਕਰ ਰਹੇ ਜੇ ਕੋਈ ਬੰਦਾ ਇੱਥੇ ਲਾਭ ਨਾ ਲੈ ਸਕਿਆ ਜੀ ਉਹਨਾਂ ਨੇ ਵੀ ਕਹਿ ਰਹੇ ਵੀ ਕੱਲ ਤੇ ਵਾਰਡ ਨੰਬਰ 3 ਕੋਤਵੀ ਨਗਰ ਵਿੱਚ ਜਾ ਕੇ ਉਹਦਾ ਲਾਭ ਲੈ ਸਕਦੇ ਹੋ ਸੋ ਲੋਕਾਂ ਦਾ ਕਿੱਦਾਂ ਦਾ ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਜਿਹੜਾ ਲੋਕਾਂ ਨੂੰ ਸੁਵਿਧਾ ਕੇਂਦਰਾਂ ਦੇ ਚੱਕਰ ਲਾਣੇ ਪੈ ਰਹੇ ਸੀ ਬਾਹਰ ਜਾ ਕੇ ਦਫ਼ਤਰਾਂ ਦੇ ਚੱਕਰ ਲਾਣੇ ਪੈ ਰਹੇ ਸੀ ਉਹਨਾਂ ਦਾ ਕੰਮ ਇੱਥੇ ਮੌਕੇ ਤੇ ਬਿਲਕੁਲ ਸਹੀ ਢੰਗ ਨਾਲ ਹੋ ਰਿਹਾ ਈਵਨ ਇੱਕ ਬਾਰ ਹੈਲਪ ਡੈਸਕ ਲੱਗਾ ਹੋਇਆ ਜਿਹਦੇ ਵਿੱਚ ਅਸੀਂ ਫੀਡਬੈਕ ਵੀ ਲੈ ਰਹੇ ਹਾਂ ਕਿ ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ ਨੋਡਲ ਅਫਸਰ ਕਹਿ ਰਹੇ ਮੇਰੇ ਜਿਹੜੇ ਸਾਰਾ ਸਟਾਫ ਮੈਂਬਰ ਇੱਥੇ ਬਹੁਤ ਅੱਛਾ ਕੰਮ ਕਰ ਰਹੇ ਆ ਜੀ ਸੋ ਜਿਹੜੇ ਰੈਗੀ ਨੇ ਉਹਨਾਂ ਨੂੰ ਕੀ ਫੀਲ ਕਰਨਾ ਚਾਹੁੰਦੇ ਉਹ ਝਿਜਦੇ ਪਏ ਨੇ ਕਿਉਂ ਇਹ ਨਿਕਲਦੇ ਦਬਾਕੀ ਕਹਿਣਾ ਚਾਹੁੰਦੇ ਨੇ ਲੋਕਾਂ ਨੂੰ ਅਪੀਲ ਕਰ ਰਹੇ ਵੀ ਨਾਹੀਂ ਇੱਥੇ ਅਨਾਉਂਸਮੈਂਟ ਸਿਸਟਮ ਵੀ ਰੱਖਿਆ ਕਿ ਜਿੱਥੋਂ ਤੱਕ ਲੋਕਾਂ ਨੂੰ ਆਪਾ ਦੱਸ ਸਕੀਏ ਇਹਦੀ ਅਸੀਂ ਦੇਲੀ ਮੁਨਾਦੀ ਕਰਾਨੇ ਆ ਇੱਕ ਰਾਤ ਪਹਿਲਾਂ ਹੀ ਗਲੀਆਂ ਮਹੱਲੇ 'ਚ ਮੁਨਾਦੀ ਕਰਾਨੇ ਆ ਇਸ ਤੋਂ ਨੇੜੇ ਜਾ ਕੇ ਹੋਰ ਕਈ ਕਿਸੇ ਵੀ ਤਰੀਕੇ ਨਾਲ ਹੀ ਦੱਸਿਆ ਜਾ ਸਕਦਾ ਲੋਕਾਂ ਨੂੰ ਕਿ ਆਪਣੇ ਆ ਕਾਲੀ ਆਪਣੇ ਕੰਮ ਕਰਾਓ ਆ ਕੇ ਹਾਂ ਜੀ ਕੀ ਨਾਮ ਦੇ ਮੇਰਾ ਨਾਮ ਅਜੀਤ ਕੁਮ ਭਾਜੀ ਇਦਾਂ ਦਾ ਪ੍ਰਾਲਾਣਾ ਮਲਹਾੜੇ ਲਾਈਫ ਵਿੱਚ ਪਹਿਲੀ ਵਾਰ ਇਦਾਂ ਹੋਇਆ ਜੀ ਇਹ ਆਮ ਪਾਰਟੀ ਸਰਕਾਰ ਨੇ ਕਰ ਰਹੀ ਹੈ ਹੋਰ ਕਿਹੇ ਕਈ ਸਰਕਾਰਾਂ ਆਏ ਭਾਜੀ ਕਿਹੇ ਦੇ ਵੀ ਇਦਾਂ ਦਾ ਕੋਈ ਮੁੱਦਾ ਨਹੀਂ ਚੁੱਕਿਆ ਜੀ ਸਾਡੇ ਭਗਵੰਤ ਮਾ ਜੀ ਅਮਰਸ਼ੇਸ਼ ਕਚਿਆਰੀ ਕਲਸੀ ਜੀ ਬਹੁਤ ਵਧੀਆ ਪ੍ਰਾਲਾ ਜੀ ਇਹਦਾ ਕਰ ਰਿਹਾ ਕਿ ਘਰ ਘਰ ਲੋਕਾਂ ਦੇ ਕੰਮ ਹੋ ਰਿਹਾ ਜੀ ਕਿੰਨੇ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਨੇ ਇੱਥੇ 43 ਤਰ੍ਹਾਂ ਦੀਆਂ ਸਕੀਮਾਂ ਹੈ ਤੇ ਇੱਕ ਜੀ ਵਧਾਈ ਗਈ ਹੈ ਜੀ ਸਾਹਿਬ ਨਾਲ ਇਹ ਮੀਟਿੰਗ ਕਰਕੇ ਕਿ ਆਸ਼ਮਾਨ ਕਾਰਡ ਦੀ ਕਿ ਜਿਹੜੇ ਉਹਨਾਂ ਦੀ ਲਿਸ਼ਟਾ ਵੀ ਨਾਲ ਦਿੱਤੀਆਂ ਜਾ ਰਹੀ ਹੈ ਕਿ ਕਿਹੜੇ-ਕਿਹੜੇ ਹਸਪਤਲ 'ਚ ਕੀ ਆਪਾਂ ਜਾ ਕੇ ਤੇ ਖਰਚਾ ਕਰਾਪਨਾ ਗਰੀਬ ਲੋਕੀ ਹੋਣ ਜੀ ਤੋਂ ਇਹਦਾ ਦੇਖਦੇ ਹੋ ਕਿ ਗਾਂਧੀ ਨਗਰ ਹਸਪਤਲ ਦੇ ਵਿੱਚ ਜਿਹੜਾ ਉਪਰਾਲਾ ਘਰ-ਤੋਂ ਘਰ ਆ ਕੇ ਸਾਜ ਸਮਾਨ ਲੋਕਾਂ ਤੇ ਜਿਹੜਾ ਕੰਮ ਕਰਦੇ ਬਿਨਾਂ ਸੇਵਾ ਕਰਦੇ ਭਾਜੀ ਇਹ ਬਹੁਤ ਵਧੀਆ ਉਪਰਾਲਾ ਜੀ ਕਿ ਲੋਕੀ ਬਹੁਤ ਕੋਸ਼ ਹੈ ਜੀ ਕਿ ਸਾਰਿਆਂ ਦੇ ਦਿਹਾੜੀਆਂ ਤੋੜ ਕੇ ਜਾ ਕੇ ਸਾਰਾ ਸਭ ਦਿਨ ਵਿਸਤ ਹੋ ਜਾਂਦਾ ਸੀਗਾ ਤੋਂ ਸਾਰੇ ਇੱਥੇ ਆਪਣੇ ਘਰੇ ਹੀ ਕੰਮ ਕਰਾ ਰਹੇ ਐ ਲੋਕ ਕੀ ਕਹਿੰਦੇ ਨੇ ਲੋਕ ਪੁੱਛਣਾ ਲੋਕ ਬਹੁਤ ਪੁਛ ਰਹੇ ਜੀ ਸਾਰੇ ਕੰਮ ਮੈਂ ਕੱਲ ਦੁਪਹਿਰ ਤੱਕ ਟਾਈਮ ਹੀ ਮੈਂ ਕੱਲ ਵਧਾ ਕੇ 5 ਵਜੇ ਤੱਕ ਕੈਂਪ ਲਵਾਇਆ ਸੀਗਾ ਕਿ ਲੋਕਾਂ ਦੇ ਕੋਈ ਰਹਿ ਨਾ ਜਾਵੇ ਜੀ ਲੋਕਾਂ ਨੂੰ ਕੀ ਫੀਲ ਕਰਨਾ ਚਾਹਤ ਹੈ ਲੋਕਾਂ ਨੂੰ ਇਹੀ ਫੀਲ ਕਰਨਾ ਚਾਹੁੰਦੇ ਨੇ ਕਿ ਜਿਹੜੇ ਲੋਕੀ ਰਹਿ ਗਏ ਆ ਉਹ ਆਣ ਕੇ ਆਪਣੇ ਕੰਮ ਕਰਾਉਣ ਜੀ ਕਿ ਇੰਨਾ ਦੇ ਮੌਕੇ ਤੁਹਾਨੂੰ ਪਤਾ ਫਿਰ ਥੋੜਾ ਟਾਈਮ ਤੋਂ ਬਾਅਦ ਹੀ ਆਉਂਦੇ ਆ ਜੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੈਟਵਰਕ